ਇੱਥੇ ਫੋਟੋ ਕਰ ਲਓ।
ਆ ਮੂਰੇ, ਆ ਮੂਰੇ ਚਾਚਾ ਜੀ।
ਉਹ ਫੋਟੋ ਕਰਨੀ ਸੀ ਇੱਥੇ ਖੜ, ਫੋਟੋ ਕਰਾਂਗੇ ਇੱਥੇ। ਇੱਥੇ ਖੜ ਜਾਓ ਸਾਰੇ ਸਾਹਮਣੇ।
ਫੋਟੋ ਕਰ ਲਈ ਇੱਕ। ਚਲੋ ਵੀ। ਸੋ ਨਿਹਾਲ। ਬੋਲੇ ਸੋ ਨਿਹਾਲ।
ਸਿੰਘ ਦੇ ਹੱਕ ਵਿੱਚ ਪਿੰਡ ਦਾ ਰਾਉਂਡ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਸਾਡਾ ਕੱਲ੍ਹ ਚੋਣ ਨਿਸ਼ਾਨ ਮਿਲਣ ਤੋਂ ਬਾਅਦ ਸਾਡੇ ਜੋ ਬਾਜਾਖਾਨਾ ਦੇ ਸਰਪੰਚੀ ਲਈ ਉਮੀਦਵਾਰ ਜਗਸੀਰ ਸਿੰਘ, ਉਹਨਾਂ ਦਾ ਅੱਜ ਪਹਿਲਾ ਰਾਊਂਡ ਘਰ ਤੋਂ ਸ਼ੁਰੂ ਹੋਇਆ ਹੈ, ਕੋਈ ਪੰਜ ਮਿੰਟ ਪਹਿਲਾਂ ਹੀ ਚਾਲੂ ਕਰਿਆ। ਬਹੁਤ ਵੱਡਾ ਉਤਸ਼ਾਹ ਨਗਰ ਦੇ ਵਿੱਚ, ਬੜੀ ਖੁਸ਼ੀ ਦੇ ਨਾਲ ਇਸ ਨੌਜਵਾਨ ਨੂੰ ਪਿੰਡ ਦੀ ਵਾਗਡੋਰ ਸੰਭਾਲਣ ਲਈ ਲੋਕ ਉਤਾਵਲੇ ਹਨ। ਸੋ ਬਹੁਤ ਵੱਡਾ ਸਮਰਥਨ ਮਿਲ ਰਿਹਾ ਹੈ। ਖੁਸ਼ੀ ਦੀ ਲਹਿਰ ਹੈ ਜਿਸ ਤਰ੍ਹਾਂ ਹੁੰਦੀ ਹੈ, ਉਸੇ ਤਰ੍ਹਾਂ ਲਹਿਰ ਫੈਲੀ ਹੋਈ ਹੈ, ਤਾਂ ਕਿ ਜਗਸੀਰ ਸਿੰਘ ਨੂੰ ਅਸੀਂ ਸਰਪੰਚ ਬਣਾ ਕੇ ਪਿੰਡ ਦਾ ਜੋ ਅਧੂਰਾ ਵਿਕਾਸ ਕਾਰਜ ਹੈ ਉਹਨਾਂ ਨੂੰ ਪੂਰੇ ਕਰ ਸਕੀਏ ਤੇ ਲੋਕਾਂ ਦੀਆਂ ਉਮੰਗਾਂ ਤੇ ਪੂਰਾ ਉਤਰ ਸਕੇ। ਇਹੋ ਆਸ ਕਰਦੇ ਹੋਏ ਅੱਜ ਅਸੀਂ ਘਰ ਘਰ ਜਾ ਕੇ ਵੋਟਾਂ ਨਾਲ ਸੰਪਰਕ ਕਰ ਰਹੇ ਹਾਂ। ਸੋ ਸੋ ਇਸ ਲਈ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ ਹੈ। ਇਕੱਠ ਹੀ ਤੁਹਾਨੂੰ ਦੱਸਦਾ ਹੋਊਗਾ, ਤੁਸੀਂ ਨਿਗਾਹ ਮਾਰੋ ਕਿ ਸਾਰਾ ਨਗਰ ਘਰ ਘਰ ਦਾ ਬੰਦਾ ਜਿਹੜਾ ਪਹੁੰਚਿਆ ਹੋਇਆ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ ਆਪਣੀ ਵਾਹਿਗੁਰੂ ਕਿਰਪਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਸਫਲਤਾ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਬਾਜਾਖਾਨਾ ਮੇਨ ਦੇ ਸਰਪੰਚੀ ਦੇ ਦਾਅਵੇਦਾਰ ਜਗਸੀ ਜਗਸੀਰ ਸਿੰਘ ਬਰਾੜ ਉਰਫ ਸੀਰਾ, ਉਹਨਾਂ ਨੇ ਅੱਜ ਚੋਣ ਨਿਸ਼ਾਨ ਮਿਲਣ ਤੋਂ ਬਾਅਦ ਪਹਿਲੀ ਵਾਰ ਆਪਣਾ ਆਗਾਜ਼ ਪਿੰਡ ਦੇ ਵਿੱਚ ਘਰ ਘਰ ਜਾਣ ਦਾ ਪ੍ਰਣ ਕੀਤਾ ਸੀ, ਜੋ ਅੱਜ ਸਮੂਹ ਨਗਰ ਨਿਵਾਸੀ, ਦੋਸਤ, ਮਿੱਤਰ, ਸਾਰਾ ਹੀ ਪਿੰਡ ਜਗਸੀਰ ਸਿੰਘ ਸੀਰੇ ਦੇ ਘਰੇ ਇਕੱਠੇ ਹੋ ਕੇ ਤੇ ਘਰ ਘਰ ਜਾਣ ਦਾ ਪ੍ਰਣ ਕੀਤਾ ਤੇ ਉਹ ਅਸੀਂ ਘਰ ਘਰ ਜਾ ਰਹੇ ਹਾਂ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਦਰਾਂ ਤਰੀਕ ਨੂੰ ਜਗਸੀਰ ਸਿੰਘ ਉਰਫ ਸੀਰਾ ਦੇ ਚੋਣ ਨਿਸ਼ਾਨ ਟਰੈਕਟਰ ਤੇ ਮੋਹਰਾਂ ਲਾ ਕੇ ਇਸ ਨੂੰ ਅਸੀਂ ਕਾਮਯਾਬ ਕਰਾਂਗੇ। ਕਾਮਯਾਬ ਕਰਨ ਤੋਂ ਬਾਅਦ ਅਸੀਂ ਇਸ ਨੂੰ ਜੋ ਇਹਨੇ ਪ੍ਰਣ ਕੀਤਾ ਪਿੰਡ ਦੇ ਵਿਕਾਸ ਦਾ, ਉਹ ਪਿੰਡ ਦਾ ਵਿਕਾਸ ਕਰੂਗਾ, ਕਿਉਂਕਿ ਇਸ ਇਨਸਾਨ ਨੂੰ ਪੰਜ ਸਾਲ ਹੋ ਗਏ ਜੱਦੋ ਜਹਿਦ ਕਰਦੇ ਨੂੰ ਪਿੰਡ ਦੇ ਕੰਮਾਂ ਵਾਸਤੇ। ਅਸੀਂ ਇਸ ਦੇ ਨਾਲ ਸਾਰਾ ਹੀ ਪਿੰਡ ਮੋਢੇ ਨਾਲ ਮੋਢਾ ਲਾ ਕੇ ਪੂਰਾ ਸਮਰਥਨ ਦੇ ਕੇ ਇਸ ਨੂੰ ਕਾਮਯਾਬ ਕਰਾਂਗੇ। ਮੈਂ ਕਰਮ ਸਿੰਘ ਬਰਾੜ, ਜੋ ਪਿਛਲੀ ਵਾਰ ਇਸ ਦੇ ਉਲਟ ਸੀ, ਅਸੀਂ ਐਤਕੀ ਇਹਦਾ ਪੂਰਾ ਸਮਰਥਨ ਦਿੰਦੇ ਹੋਏ ਅਸੀਂ ਇਸ ਨੂੰ ਕਾਮਯਾਬ ਕਰਕੇ ਪਿੰਡ ਦਾ ਸਭ ਤੋਂ ਉੱਤਮ ਤੇ ਵਧੀਆ ਸਰਪੰਚ ਚੁਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।